ਆਪਦੇ ਬੱਚਿਆਂ ਦੀ ਖਾਤਰ, ਇਹਨਾਂ ਦੀ ਖਾਤਰ, ਆਪਦੇ ਬੱਚਿਆਂ ਦੀ ਖਾਤਰ ਵੀ ਇਹ ਭੜਕਣ। ਠੀਕ ਆ, ਜੇ ਉਹਨੇ ਕੀਤਾ ਉਹਦਾ ਸਜ਼ਾ ਦੇ ਮਿਲ ਰਹੀ ਹੈ। ਬਾਕੀ ਜੋ ਇਹ ਚੀਜ਼ ਮੈਂ ਕਹਿਣਾ ਵਾ, ਕੋਈ ਵੀ ਬੰਦਾ ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਜੋ ਕੋਈ 200 ਵਾਲਾ ਅੱਜ ਨੇ ਫੜ ਲਈ, ਉਹਨੂੰ ਚੱਕ ਕੇ ਅੰਦਰ ਕਰ ਦੇਣਾ, ਉੱਥੋਂ ਥਾਣੇ ਲੈ ਜਾਣਾ, ਥਾਣੇ ਜਾ ਕੇ ਕੋਰਟ ਤੇ ਜਾ ਕੇ ਪੇਸ਼ ਕਰ ਦੇਣਾ, ਉਹਦੇ 18-20 ਹਜ਼ਾਰ ਰੁਪਏ ਗਰੀਬ ਗਰੀਬ ਬੰਦੇ ਕੋਲ। ਬਸ ਹੁਣ ਆ ਜਾਓ, ਹੁਣ ਘਰ ਦਿਖਾ ਦਿੰਦੇ ਸਾਰੇ। ਜੇ ਉਹਨਾਂ ਦੇ ਘਰਾਂ ਦੇ ਵਿੱਚ ਉਹ ਜਿਹੜਾ ਮਹਿਲ ਪਿਆ ਹੋਵੇ ਨਾ, ਮੈਂ ਕਹਿੰਦਾ ਇੱਕ ਇੱਕ ਕੋਠੜੀ ਆ ਜਿਹਨਾਂ ਦੇ ਵਿੱਚ ਸਾਡੇ ਕੋਲ ਇਹੋ ਜਿਹੇ ਆ ਜਿਹੜੇ ਦਿੱਤੇ ਆ, ਮਾਵਾਂ ਬੰਦਾ ਤੜਫਦੀ। ਪਰ ਇਹਨਾਂ ਨੂੰ ਜਿਹੜੇ ਬੰਦੇ ਕੰਮ ਗਲਤ ਕਰਦੇ ਆ ਨਾ, ਜਵਾਕ, ਕੋਈ ਸਿਆਣਾ ਬੰਦਾ ਨਹੀਂ ਕੋਈ ਕਰਦਾ। ਜੇ ਕਹੀਏ ਮੈਂ ਕਹਦਾ ਵੀ ਸਿਆਣੇ ਬੰਦੇ ਕੰਮ ਕਰਦੇ ਆ, ਇਹ ਜਿਹੜੇ ਅੱਜ ਦੇ ਬੱਚੇ ਆ ਇਹੀ ਕਰ ਰਹੇ ਆ। ਇਹਨਾਂ ਨੂੰ ਸੁਧਰਨਾ ਚਾਹੀਦਾ। ਮੇਰੇ ਮਹੱਲੇ ਦੇ ਨਾਲ ਮੇਰੇ ਨਾਲ ਤੁਰੇ ਜਾਓ ਤੇ ਮੈਨੂੰ ਕੋਈ ਮਹੱਲੇ ਦਾ ਬੰਦਾ ਇੱਕ ਵੀ ਕਹਿ ਦੇਵੇ ਵੀ ਇਹ ਲੋਟ ਇੱਥੇ ਸ਼ਾਮ ਨੂੰ ਜਾਂ ਸੁਬਾਹ ਨੂੰ ਨਹੀਂ ਖੜ ਕੇ ਜਾਂਦਾ, ਮੇਰਾ ਰੂਟ ਉਧਰ ਲਾ, ਮੈਂ ਇੱਧਰ ਦੀ ਆਉਣਾ, ਜਿੱਥੇ ਵੀ ਦੋ ਚਾਰ ਬੰਦੇ ਖੜੇ ਆ, ਮੈਂ ਉੱਥੇ ਉਹਨਾਂ ਨੂੰ ਕਹਿੰਦਾ ਚਲੋ ਘਰਾਂ ਨੂੰ। ਜਾ ਕੇ ਉਹ ਹੁਣ ਜਾ ਕੇ ਮੇਰੇ ਕਹਿਣ ਦੇ ਨਾਲ ਨਹੀਂ ਹੈ, ਮੈਂ ਜੇ ਤੂੰ ਕਹੂੰਗਾ ਵੀ ਮੇਰੇ ਕਹਿਣ ਦੇ ਨਾਲ, ਮੇਰੇ ਮਹੱਲੇ ਵਾਲਿਆਂ ਨੂੰ ਜਾ ਕੇ ਪੁੱਛੋ ਵੀ।
ਠੀਕ ਆ।
ਤੇ ਲੋੜ ਸਾਹਿਬ, ਇਹ ਨਜਾਇਜ਼ ਉਸਾਰੀ ਦੀ ਜਗ੍ਹਾ ਜੀ?
ਦੇਖੋ, ਜਿਹੜੀ ਇਹ ਜਗ੍ਹਾ ਵਾ, ਇਹ ਹੈਗੀ ਆ ਉਹਦੇ ਸ਼ਾਮਲਾਟ ਆ, ਬਾਰੇ ਵਕਫ ਬੋਰਡ ਦੀ ਜਗ੍ਹਾ ਸੋ ਦੀ। ਇਹਦੇ ਬਾਰੇ ਇਹ ਪਟਵਾਰੀ ਦੱਸ ਸਕਦਾ, ਸਾਨੂੰ ਕੋਈ ਇਹਦੇ ਬਾਰੇ ਨਹੀਂ। ਜਦੋਂ ਅਸੀਂ ਪਟਵਾਰੀ ਕੋਲੇ ਜਾਂਦੇ ਆ ਵੀ ਇਹ ਲਾਲ ਲਕੀਰ ਦੇ ਅੰਦਰ ਲਿਖ ਦੋ, ਜੋ ਉਹ ਕਹਿੰਦਾ ਜੀ ਮੈਂ ਕੀ ਲਿਖਾਂ, ਉਹ ਤੁਹਾਨੂੰ ਕੋਲ ਦੱਸਦਾ ਹੀ ਨਹੀਂ ਹੈ। ਤੁਸੀਂ ਕੋ ਹੁਣ ਵੀ 10 ਬੰਦੇ ਭੇਜ ਕੇ ਦੇਖ ਲਓ ਉਹਨਾਂ ਕੋਲੇ, ਪਟਵਾਰੀਆਂ ਕੋਲੇ, ਉਹਨਾਂ ਨੇ ਕਹਿਣਾ ਨਹੀਂ ਜੀ। ਇਹ ਹੁਣ ਇੱਥੋਂ ਲੈ ਕੇ 5 ਮਿੰਟ ਚੌਂਕੀ ਤੋਂ ਲੈ ਕੇ ਅੱਡਾ ਰੈਕੋਰਡ ਦਾ ਅੱਜ ਤਾਂ ਪਰੇ ਪਰੇ ਵਕਫ ਬੋਰਡ ਦੀ ਜਗ੍ਹਾ ਵਾ।
ਲੋੜ ਸਾਹਿਬ, ਕਾਰਵਾਈ ਸਮਝਦੇ ਹੋ ਵੀ ਇਹ ਨਸ਼ੇ ਦੇ ਖਿਲਾਫ ਹੋਈ ਆ ਕਿ ਨਜਾਇਜ਼ ਉਸਾਰੀ ਖਿਲਾਫ ਹੋਈ ਆ, ਇਹ ਦੱਸੋ।
ਹਾਂਜੀ ਹਾਂ, ਇਹ ਦੇਖੋ ਜੀ, ਇਹਦਾ
ਵੀ ਹੋਰ ਕੋਈ ਮਕਾਨ ਹੈ ਨਹੀਂ ਜਿਹੜੇ ਨਜਾਇਜ਼ ਉਸਾਰੀ ਦੇ ਵਿੱਚ ਜਗਰਾਉਂ ਸ਼ਹਿਰ ਜਾਂ ਤੁਹਾਡੇ ਮਹੱਲੇ 'ਚ ਹੋਣ?
ਉਹ ਦੇਖੋ, ਗੱਲ ਇਹ ਆ, ਉਹ ਜਿਹੜੀ ਨਜਾਇਜ਼ ਉਸਾਰੀ ਦੀ ਗੱਲ ਕਰਦੇ, ਪੂਰਾ ਜਗਰਾਉਂ ਸ਼ਹਿਰ ਹੀ ਹੈਗਾ ਵਾ, ਠੀਕ ਆ, ਉਹ ਆਪਣਾ ਬਿਨਾਂ ਉਸਾਰੀ ਤੋਂ, ਜਿਹਨਾਂ ਕੋਲ ਆਪਦੇ ਕੋਲ ਕਾਗਜ਼ ਪੱਤਰ, ਜਿਹਦੇ ਕੋਲ ਕੋਈ ਵੀ ਨਹੀਂ ਹੈਗਾ।
ਕਿਵੇਂ ਹੈਗਾ ਜੀ ਜਗਰਾਉਂ ਸ਼ਹਿਰ ਕੀ ਹੈਗਾ ਨਜਾਇਜ਼ ਉਸਾਰੀ ਦੇ ਵਿੱਚ ਬੈਠਾ ਹੈ?
ਸਾਰਾ ਜਗਰਾਉਂ ਦਾ ਅੱਧਾ ਏਰੀਆ ਵਾ ਜਿਹੜਾ ਕਮੇਟੀ ਦੇ ਅੰਡਰ ਆਉਂਦਾ ਵਾ, ਠੀਕ ਆ। ਉਹਨਾਂ ਵੱਡੇ ਵੱਡੇ ਧੜੱਲੇਦਾਰਾਂ ਦੀਆਂ ਦੁਕਾਨਾਂ ਤਾਂ ਢਾਈਆਂ ਨਹੀਂ ਜਾਂਦੀਆਂ, ਉਹਨਾਂ ਨੂੰ ਆਪਾਂ ਖੁੱਲ੍ਹਾ ਹੀ ਖੁੱਲ੍ਹ ਛੁੱਟ ਦਿੱਤੀ ਹੋਈ ਆ। ਕਮੇਟੀ ਸਾਡੀ ਮਰ ਰਹੀ ਆ, ਸਾਡੇ ਘਰਾਂ ਦੇ ਵਿੱਚ ਕੂੜਾ ਸੁੱਟਣ ਦੀ ਜਗ੍ਹਾ ਨਹੀਂ ਹੈ। ਜਿਹੜਾ
ਲੋੜ ਸਾਹਿਬ, ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਫਿਰ ਕਾਰਵਾਈ ਕਿਹਨੇ ਕਰਨੀ ਆ?
ਕਾਰਵਾਈ, ਦੇਖੋ ਜੀ, ਕਾਰਵਾਈ ਅਸੀਂ ਖੜੇ ਆ।
ਨਹੀਂ, ਇਕੱਲੇ ਖੜਨਾ ਕੁਝ ਹੋਊਗਾ, ਕਾਰਵਾਈ ਹੋਊਗੀ।
ਨਹੀਂ ਨਹੀਂ,
ਕਾਰਵਾਈ ਦੱਸੋ ਕੀ ਕੀਤੀ ਆ ਵੀ ਤੁਸੀਂ ਆਪਦੇ ਮਹੱਲੇ ਨਜਾਇਜ਼ ਉਸਾਰੀਆਂ ਦੇ ਉੱਤੇ ਕੀ ਕਾਰਵਾਈ ਕਰਾਈ ਆ?
ਦੇਖੋ, ਮੇਰੇ ਕੋਲ ਉਹਨਾਂ ਨੇ ਵਕੀਲ ਕੀਤਾ ਸੀ, ਸਰਕਾਰ ਨੂੰ ਦਿੱਤੀ ਸੀ, ਠੀਕ ਆ। ਉਹਨਾਂ ਨੇ ਆਏ ਆ ਵਕੀਲ, ਉਹਨਾਂ ਨੇ ਉਹਨਾਂ ਨੂੰ ਉਹ ਦੱਸਤਾ ਵੀ ਆਹ ਨੰਬਰ ਚੱਕਾ ਨੰਬਰ ਹੈ।
ਲੋੜ ਸਾਹਿਬ, ਕੌਂਸਲਰ ਕਹਿੰਦੇ ਆ ਕਿ ਜੇ ਅਸੀਂ ਈਓ ਸਾਹਿਬ ਨੂੰ ਕਹਿੰਦੇ ਆ ਤਾਂ ਉਹ ਕਹਿੰਦਾ ਪ੍ਰਧਾਨ ਕੋਲੇ ਜਾਓ, ਜੇ ਪ੍ਰਧਾਨ ਕੋਲੇ ਜਾਂਦੇ ਉਹ ਕਹਿੰਦਾ ਈਓ ਕੋਲੇ ਜਾਓ।
ਨਹੀਂ ਨਹੀਂ ਨਹੀਂ, ਇਹ ਇੱਕ ਮਿੰਟ, ਮੈਂ ਸੁਣ ਮੇਰੇ ਕੋਲ, ਜੇ ਤੁਸੀਂ ਕਹਿੰਦੇ ਨਾ ਪ੍ਰਧਾਨ ਦੀ ਗੱਲ ਆ, ਪਰ ਈਓ ਸਾਹਿਬ ਨੂੰ ਬੁਲਾਓ ਤੇ ਮੈਂ ਹੁਣੇ ਈਓ ਸਾਹਿਬ ਨੂੰ ਪੁੱਛਦਾ ਖੜੇ ਈਓ ਸਾਹਿਬ ਜੀ।
ਪੂਰੀ ਨਹੀਂ ਸਮੱਸਿਆ ਦੇ
ਚਲੋ ਉਹ ਤਾਂ ਅਲੱਗ ਮੈਟਰ ਹੋ ਗਿਆ ਜੀ, ਆਪਾਂ ਅੱਜ ਦੇ ਮੈਟਰ ਤੇ ਗੱਲ ਕਰਦੇ ਆ।
ਨਹੀਂ ਨਹੀਂ, ਮੈਂ ਇਹ ਚੀਜ਼ ਦਾ ਜਵਾਬ ਤੁਹਾਨੂੰ ਮੈਂ ਹੁਣੇ ਦਵਾਉਣਾ। ਹਾਂ, ਈਓ ਸਾਹਿਬ ਵੀ ਇਹ ਜਿਹੜਾ ਮਕਾਨ ਸੀਗਾ ਵੀ ਇਹ ਪ੍ਰਾਪਰਟੀ ਸੀਗੀ ਉਹਦੀ ਆ ਜਾਂ ਇਹ ਕਬਜ਼ਾ ਸੀ? ਦੱਸੋ।
ਇਹ ਨਗਰ ਕੌਂਸਲ ਦੀ ਜਗ੍ਹਾ ਹੈ, ਉਹਦਾ ਕਬਜ਼ਾ ਸੀ।
ਠੀਕ ਹੈ ਜੀ।
ਸਰ, ਕਬਜ਼ੇ ਉਠਾਏ ਜਾ ਰਹੇ ਆ ਕਿ ਮਤਲਬ ਨਸ਼ੇ ਦੇ ਸੰਬੰਧ ਜ਼ਿਆਦਾ ਕਾਰਵਾਈ ਹੋ ਰਹੀ ਆ?
ਦੋਨੋਂ ਇਕੱਠਾ ਹੀ ਹੈ, ਉਹ ਚੀਜ਼
ਤੇ ਲੋੜ ਸਾਹਿਬ ਦਾ ਕਹਿੰਦੇ ਜਗਰਾਉਂ ਦੇ 25% ਬੰਦਿਆਂ ਦੇ ਉੱਤੇ ਕਬਜ਼ੇ ਕੀਤੇ ਹੋਏ ਨਜਾਇਜ਼ ਕਬਜ਼ੇ
ਉਹਨੇ ਛੱਪੜ ਦੇ ਕਬਜ਼ਾ ਦਿੱਤਾ ਹੋਇਆ ਆਹ ਸਾਰੀ ਜਗ੍ਹਾ
ਜੀ,
ਜਿਹੜੇ
ਤੇ ਕਬਜ਼ਾ।
ਉਹਨਾਂ ਤੇ
ਅੱਜ ਜਿਹੜਾ ਇਹ
ਉਹ ਜੇ ਆਪਾਂ ਕਬਜ਼ੇ ਦੀ ਮਗਰ ਆਉਣੇ ਆ ਨਾ, ਗੱਲ ਸੁਣੋ।
ਕਾਰਵਾਈ ਕਦੋਂ ਕਰਨੀ ਹੈ ਜੀ ਉਹ ਸਾਹਿਬ?
ਆਪਾਂ ਜਿਹੜੇ ਕੰਮ ਲਈ ਆਏ ਹੋਏ ਆ, ਆਪਾਂ ਉਹਦੇ ਤੇ ਜਾ ਗੱਲ ਕਰੀਏ ਜ਼ਿਆਦਾ ਚੰਗਾ।
ਨਹੀਂ, ਇਹ ਵੀ ਜਗਰਾਉਂ ਦੇ ਸ਼ਹਿਰ ਦੇ ਲੋਕੀ ਸਵਾਲ ਪੁੱਛਦੇ ਆ ਜੀ।
ਜੇ ਆਪਾਂ ਉਹਦੇ ਤੇ ਗੱਲ ਕਰਦੇ, ਫਿਰ ਆਪਾਂ ਉੱਥੇ ਆ ਜਾਓ, ਡਿਟੇਲ ਚ ਆਪਾਂ ਗੱਲ ਕਰ
ਸਰ, ਜਗਰਾਉਂ ਸ਼ਹਿਰ ਦੇ ਲੋਕੀ ਸਵਾਲ ਪੁੱਛਦੇ ਆ,
ਸਰ, ਅੱਜ ਜੇ ਇੱਥੇ ਨਜਾਇਜ਼ ਅੱਜ ਇੱਥੇ ਨਜਾਇਜ਼ ਉਸਾਰੀ ਨੂੰ ਲੈ ਕੇ ਜਿਹੜਾ ਪੰਜਾ ਚੱਲਿਆ ਵਾ, ਤਾਂ ਜਿਹੜੇ ਜਗਰਾਉਂ ਸ਼ਹਿਰ
ਹੈਗੇ। ਹੋਰ ਵੀ ਹੈਗੇ, ਬਹੁਤ ਸਾਰੇ ਕਬਜ਼ੇ ਹੈਗੇ, ਬਹੁਤ ਸਾਰੇ ਕਬਜ਼ੇ ਹੈਗੇ, ਕੋਈ ਇਹ ਤਾਂ ਨਹੀਂ ਹੈਗਾ ਵੀ
ਕਿੰਨੇ ਨੂੰ ਨੋਟਿਸ ਗਏ ਜੀ, ਕਿੰਨੇ ਦੀ ਕਾਰਵਾਈ ਹੋਈ ਆ?
ਦੇ ਵਿੱਚ ਹੋਰ ਜਿਹੜੇ ਨਜਾਇਜ਼ ਹੋਏ ਹੋਏ ਆ, ਨਜਾਇਜ਼ ਕਬਜ਼ੇ ਹੋਏ ਆ, ਉਹਨਾਂ ਦੀ ਕਾਰਵਾਈ ਨਗਰ ਕੌਂਸਲ ਕਦੋਂ ਕਰੂਗਾ?
ਉਹਨਾਂ ਤੇ ਵੀ ਕਰ ਰਹੇ, ਕਰ
ਠੀਕ ਹੈ।